ਮੰਡੀ ਵਿੱਚ ਐ ਤੂੜੀ ਦੀ ਬੋਲੀ ਤੇ ਪਹਿਲੀ ਟਰਾਲੀ ਬੋਲੀ ਹੋ ਗਈ ਸ਼ੁਰੂ।
200 ਰੁਪਿਆ 200 200 5 10 15 20 25 250 250 54 60 65 70 270 ਰੁਪਏ 270 ਬੋਲਣਾ ਬਾਈ ਕਿ ਨਾ ਜਾਏਗਾ ਬਾਈ 270 75 80 85 90 95 295 ਬੋਲਣਾ ਕਿ ਨਾ 295 ਰੁਪਏ ਬਾਈ ਜੀ ਤੁਹਾਰ ਵਾਲੇ 200 ਰੁਪਏ ਕਰਾਇਆ
ਲਓ ਜੀ, ਪਹਿਲੀ ਟਰਾਲੀ ਲੱਗੀ ਆ 200 ਤੇ 95 ਰੁਪਏ ਤੇ ਪੁਰਾਣੀ ਤੂੜੀ ਆ ਇਹ। ਬਣਾਉਂਦੇ ਨਹੀਂ ਉੱਥੇ। ਬਣਾਉਣੀ ਨਹੀਂ
ਪੁਰਾਣੀ ਬਾਈ ਪੁਰਾਣੀ ਦੁਨੀਆ ਬਾਈ ਬੋਲੋ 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 250 ਰੁਪਿਆ
ਹਾਂ ਪੁਰਾਣੀ ਤੂੜੀ।
ਫਰੀਦਕੋਟ ਜਾਓਗੇ ਬਈ?
ਫਰੀਦਕੋਟ ਜਾਓਗੇ ਬਾਈ
ਇਹ ਫਰੀ ਨਹੀਂ ਨਹੀਂ ਫਰੀ
ਪਿੰਡ ਟਿੱਬੀ ਭਰਾਈਆਂ ਕੋਟਕਪੂਰਾ ਰੋਡ ਤੇ ਬਾਬੇ ਰੋਡੇ ਹੈ ਜਗ੍ਹਾ ਕੋਲ।
ਨਹੀਂ ਨਹੀਂ ਇੰਨੇ ਤਾਂ ਇੰਨੀ ਦੂਰ।
ਸਿੰਧਮਾ ਟੱਪ ਕੇ ਸਿੰਧਮਾ ਟੱਪ ਕੇ
ਹੈ?
ਸਾਨੂੰ
ਟਿੱਬੀ ਆ
ਬਾਬੇ ਰੋਡੇ ਸ਼ਾਹ ਦੀ ਆ। ਕਿੰਨਾ ਰੈਂਟ ਕਦੋਂ ਕਿਰਾਇਆ ਕਿੰਨਾ?
500 ਰੁਪਿਆ
ਕਿਵੇਂ? ਲੈ ਜਾਂਗੇ ਯਾਰ।
ਬੋਲੋ ਬਾਈ 250 ਰੁਪਿਆ
ਹਾਂ।
260
70 ਰੁਪਏ
280
85
ਕਿਵੇਂ ਆ?
285 95
290 300
305
ਫਿਰ ਅਗਲੀ ਵੇਖ ਲਾਂਗੇ।
305 305 ਹਾਂ ਭਾਈ 10 ਰੁਪਏ 310 ਬੋਲਣਾ ਕਿ ਨਹੀਂ
ਯਾਰ 310 ਕਰ ਦੇ।
ਕਿਵੇਂ ਆ?
ਭਾਈ ਨੰਬਰ ਲਿਖੋ 50 ਰੁਪਏ ਦੇ
ਲਓ ਜੀ 310 ਰੁਪਏ ਇਹ ਟਰਾਲੀ ਲੱਗੀ ਆ, ਦੂਜੇ ਨੰਬਰ ਤੇ ਟਰਾਲੀ ਸੀ ਤੇ ਪੁਰਾਣੀ ਤੂੜੀ ਬਈ ਇਹ ਆ।
55 60 65 70 75 80 85 90 95 305 305 ਬੋਲਾਂਗੇ ਨਾ 305 ਰੁਪਏ।
ਲਓ ਜੀ, ਇਹ ਟਰਾਲੀ ਲੱਗੀ ਆ 300 ਤੇ 5 ਰੁਪਏ ਤੇ ਆ ਟਰਾਲੀਆਂ ਬਈ ਦੋ ਮਗਰ, ਤਿੰਨ ਹੋਰ, ਦੋ ਹੋਰ ਖੜੀਆਂ ਮਗਰ ਤੇ ਨਵੀਂ ਤੂੜੀ ਆ ਉਹ ਤੇ ਉਹਨਾਂ ਦਾ ਰੇਟ ਤੁਹਾਨੂੰ ਦੱਸ ਦਾਂਗੇ। ਲੋ ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ ਹਮਾਰੇ YouTube ਚੈਨਲ ਤੇ ਤੇ ਤਰੀਕ ਆ ਜਿਹੜੀ ਅੱਜ 16 ਅਪ੍ਰੈਲ ਹੋ ਚੁੱਕੀ ਹੈ 2025 ਕੋਟਕਪੂਰਾ ਮੰਡੀ ਵਿੱਚ ਐ ਤੂੜੀ ਦੀ ਬੋਲੀ ਤੇ ਪਹਿਲੀ ਟਰਾਲੀ ਬੋਲੀ ਹੋ ਗਈ ਸ਼ੁਰੂ।
200 ਰੁਪਿਆ 200 200 5 10 15 20 25 250 250 54 60 65 70 270 ਰੁਪਏ 270 ਬੋਲਣਾ ਬਾਈ ਕਿ ਨਾ ਜਾਏਗਾ ਬਾਈ 270 75 80 85 90 95 295 ਬੋਲਣਾ ਕਿ ਨੇ 295 ਰੁਪਏ ਬਾਈ ਜੀ ਤੁਹਾਰ ਵਾਲੇ 200 ਰੁਪਏ ਕਿਰਾਇਆ
ਲਓ ਜੀ, ਪਹਿਲੀ ਟਰਾਲੀ ਲੱਗੀ ਆ 200 ਤੇ 95 ਰੁਪਏ ਤੇ ਪੁਰਾਣੀ ਤੂੜੀ ਆ ਇਹ। ਬਣਾਉਂਦੇ ਨਹੀਂ ਉੱਥੇ। ਹੂੰ, ਬਣਾਉਣੀ ਨਹੀਂ ਫਿਰ।
ਪੁਰਾਣੀ ਬਾਈ ਪੁਰਾਣੀ ਤੂੜੀ ਆ ਬਾਈ ਬੋਲੋ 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 250 ਰੁਪਿਆ
ਹਾਂ ਪੁਰਾਣੀ ਤੂੜੀ
ਫਰੀਦਕੋਟ ਜਾਓਗੇ ਬਈ
ਫਰੀਦਕੋਟ ਜਾਓਗੇ ਬਾਈ
ਇਹ ਫਰੀ ਤਾਂ ਨਹੀਂ ਨਹੀਂ ਫਰੀ ਕੋ
ਪਿੰਡ ਟਿੱਬੀ ਭਰਾਈਆਂ ਕੋਟਕਪੂਰਾ ਰੋਡ ਤੇ ਬਾਬੇ ਰੋਡੇ ਸ਼ਾਹੀ ਜਗ੍ਹਾ ਕੋਲ ਹੈ
ਨਹੀਂ ਨਹੀਂ ਅਹ, ਇੰਨੇ ਤਾਂ ਇੰਨੇ ਦੂਰ ਹੈ
ਸਿੰਧਮਾ ਟੱਪ ਕੇ ਸਿੰਧਮਾ ਟੱਪ ਕੇ ਟਿੱਬੀ
ਸਾਨੂੰ
ਬਾਬੇ ਰੋਡੇ ਸ਼ਾਹ ਦੀ ਆ।
ਆ
ਕਿੰਨਾ ਰੈਂਟ ਕਦੋਂ ਹੈ ਕਿਰਾਇਆ ਕਿੰਨਾ
500 ਰੁਪਿਆ
ਕਿਵੇਂ ਲੈ ਜਾਂਗੇ ਯਾਰ
ਬੋਲੋ ਬਾਈ 250 ਰੁਪਿਆ
ਹਾਂ
260
70 ਰੁਪਏ
280
85
ਕਿਵੇਂ ਆ
285 95
290 300
305
ਲੈਣੀ ਆ ਫਿਰ ਅਗਲੀ ਵੇਖ ਲਾਂ
305 305 ਹਾਂ ਭਾਈ 10 ਰੁਪਏ 310 ਬੋਲਣਾ ਕਿ ਨਹੀਂ
ਜਾਂ 310 ਕਰ ਦੇ।
ਕਿਵੇਂ ਆ?
ਭਾਈ ਨੰਬਰ ਲਿਖੋ 50 ਰੁਪਏ
ਲਓ ਜੀ 310 ਰੁਪਏ ਇਹ ਟਰਾਲੀ ਲੱਗੀ ਆ, ਦੂਜੇ ਨੰਬਰ ਤੇ ਟਰਾਲੀ ਸੀ ਤੇ ਪੁਰਾਣੀ ਤੂੜੀ ਬਈ ਇਹ ਆ।
55 60 65 70 75 80 85 90 95 300 5 305 ਬੋਲਾਂਗੇ ਨਾ 305 ਰੁਪਏ।
ਲਓ ਜੀ, ਇਹ ਟਰਾਲੀ ਲੱਗੀ ਆ 300 ਤੇ 5 ਰੁਪਏ ਤੇ ਆ ਟਰਾਲੀਆਂ ਬਈ ਦੋ ਮਗਰ, ਤਿੰਨ ਹੋਰ, ਦੋ ਹੋਰ ਖੜੀਆਂ ਮਗਰ ਤੇ ਨਵੀਂ ਤੂੜੀ ਆ ਉਹ ਤੇ ਉਹਨਾਂ ਦਾ ਰੇਟ ਤੁਹਾਨੂੰ ਦੱਸ ਦਾਂਗੇ।